ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਇਹ ਸੂਟ ਇੰਨਾ ਸੋਹਣਾ ਤਾਂ ਨਾ ਜੀ, ਇਹਦੇ ਪਰ ਬੂਰ ਆ ਕੇ ਨਾ ਇਹ ਸੂਟ ਹੀ ਖਰਾਬ ਹੋਣ ਲੱਗ ਗਿਆ। ਉਹ ਤਾਂ ਚਲੋ ਬੂਰ ਵਾਲੀ ਮਸ਼ੀਨ ਹੈਗੀ, ਪਰ ਜਿਹੜੀ ਨੈਚੁਰੈਲਿਟੀ ਆ ਉਹ ਨੈਚੁਰੈਲਿਟੀ ਆ। ਉਹ ਬਹੁਤ ਸੋਹਣਾ ਸੂਟ ਤਾਂ ਇਹ, ਪਤਾ ਨਹੀਂ, ਹਾਂ, ਯੂਪੀ ਵਾਲੀ ਮੰਮੀ ਨੇ ਦਵਾਇਆ ਤਾ ਇਹ। ਉਹ ਦੇ ਕੇ ਗਏ ਸੀ।
ਕੱਪੜਾ ਤਾਂ ਜਿਹੋ ਜਿਹਾ ਮਰਜ਼ੀ ਲੈ ਲੈ, ਮਹਿੰਗਾ ਸਸਤਾ, ਬੂਰ ਤਾਂ ਆਉਂਦਾ ਹੀ ਆਉਂਦਾ।
ਹਾਂ, ਬੂਰ ਤਾਂ ਆਉਂਦਾ ਹੀ ਆਉਂਦਾ ਹੈ।
ਆਹ।
ਜਿਹੜਾ ਨਾ ਸੂਟ ਸਮਕਾ ਜ਼ਿਆਦਾ ਪਸੰਦ ਹੁੰਦਾ ਮੰਮੀ, ਉਹ ਜ਼ਿਆਦਾ ਦਿਲ ਤੋੜਦਾ।
ਹੂੰ। ਹੋਰ।
ਚਲ ਕੋਈ ਨਹੀਂ,
ਬੂਰ ਤਾਂ ਆਉਂਦਾ ਹੀ ਆਉਂਦਾ। ਉਹ ਤਾਂ ਪੈ ਕੇ ਖੇਲੋ, ਪੈ ਕੇ ਖੇਲੋ ਮੇਰੇ ਬੱਚੇ, ਪੈ ਕੇ ਖੇਲ ਲੈ ਸੋਹਣਿਆ, ਪੈ ਕੇ ਖੇਲੋ
ਰਵਿੰਦਰ ਦੀ ਗਲਤੀ ਹੈ ਸਾਰੀ ਇਹਦੇ 'ਚ,
ਹੋਰ ਕਿਆ।
ਖੇਲੋ।
ਗਲਤੀ।
ਤੁਹਾਡੀ ਗਲਤੀ ਇਹਦੇ 'ਚ।
ਅੱਛਾ, ਜਿੱਥੇ ਮਤਲਬ ਕੋਈ ਨਹੀਂ ਮਿਲਿਆ ਗਲਤੀ ਕਰਨੇ ਵਾਲਾ।
ਭਾਜੀ ਨੇ ਹੀ ਕਿਹਾ ਸੀ, ਆਹ ਲੈ ਲਓ, ਆਹ ਲੈ ਲਓ।
ਹਾਂ।
ਹੋਰ ਭਾਜੀ ਫਿਰ ਸਿੱਟ ਦੋ ਗੱਲ।
ਲੈ ਭਾਜੀ ਦੇ ਪਸੰਦ।
ਦੱਸ।
ਗਲਤੀ ਹੈ ਰਵਿੰਦਰ ਦੀ, ਇੱਕ ਸੂਟ ਦਵਾਇਆ ਵਾ ਮੈਨੂੰ ਉਹੀ ਬਾਰ-ਬਾਰ ਪਾਉਣਾ ਪੈਂਦਾ, ਤਾਂ ਹੀ ਤਾਂ ਬੂਰ ਆ ਗਿਆ।
ਅੱਛਾ, ਬੱਲੇ ਬੱਲੇ। ਫੇਰ ਜੇ ਬੂਰ ਆ ਗਿਆ, ਬੂਰ ਵਾਲੀ ਮਸ਼ੀਨ ਵੀ ਤਾਂ ਦਵਾਈ ਹੋਈ ਹੈ ਤੈਨੂੰ, ਉਹ ਤਾਂ ਕਹਿੰਦੇ ਨਹੀਂ ਵੀ ਹਾਂ।
ਗੱਲ ਇਹ ਨਹੀਂ ਹੈਗੀ, ਮੈਂ ਇਹ ਧਿਆਨ ਨਾਲ ਸੁਣੋ, ਮੈਂ ਇਹ ਗੱਲ ਕਹੀ ਆ ਵੀ ਬੂਰ ਵਾਲੀ ਹੈਗੀ ਆ, ਪਰ
ਉਹ ਤਾਂ ਮੰਮੀ ਨੇ ਦਵਾਈ ਵੀ ਆ ਸਾਨੂੰ।
ਹੂੰ।
ਜਿਹੜੀ ਨੈਚੁਰੈਲਿਟੀ ਉਹ ਨੈਚੁਰੈਲਿਟੀ ਹੈ।
ਉਹ ਤਾਂ ਮੰਮੀ ਨੇ ਦਵਾਈ ਆ ਸਾਨੂੰ, ਤੁਸੀਂ ਥੋੜੀ ਦਵਾਈ।
ਲੈ, ਮੰਮੀ ਤਾਂ ਉਦੋਂ ਨਾਲ ਹੈ ਹੀ ਨਹੀਂ ਤੀ।
ਨਾ, ਮੰਮੀ ਨਾਲੇ ਸੀਗੀ, ਮੈਂ ਨਹੀਂ ਸੀਗੀ ਨਾਲ।
ਮੰਮੀ ਨੇ ਸਾਡੇ ਕੰਨ 'ਚ ਪਾਇਆ, ਅਸੀਂ ਤੁਹਾਡੇ ਕੰਨ
ਲੈ ਦੱਸ।
ਹੋਰ ਕਿਆ, ਆਈ ਥੋੜਾ ਲਿਆ ਆ ਇਹ ਤਾੜ ਪਾਇਆ
'ਚ ਪਾਇਆ, ਮੰਮੀ ਨੇ ਦਵਾਈ ਫਿਰ ਗੱਲਾਂ ਕਰਦੇ
ਭਾਈ ਹੁਣ
ਮੰਮੀ ਨੇ।
ਆ।
ਤੁਸੀਂ ਤਿੰਨੇ ਇੱਕੋ ਜਿਹੇ ਜਿਹੀਆਂ ਬੈਠੀਆਂ, ਹੁਣ ਇਕੱਠੀਆਂ ਹੋਈਆਂ ਵੀਆਂ, ਇੱਕ ਆ ਤੁਹਾਡਾ।
ਨਹੀਂ, ਮੰਮੀ ਨਾਲ ਗਈ ਵੀ ਸੀ ਮੈਨੂੰ ਲੱਗਦਾ ਤੁਹਾਡੇ ਨਾਲ ਰੋਪੜ ਉਧਰ, ਜਿੱਦਾਂ ਤੁਸੀਂ ਮਸ਼ੀਨ ਲਿਆਂਦੀ, ਮੰਮੀ ਗਈ ਵੀ ਸੀਗੀ ਨਾਲ।
ਹੈਂ।
ਨਹੀਂ, ਮੰਮੀ ਨਹੀਂ ਸੀ ਗਏ ਵੇ, ਮੈਂ ਤਾਂ ਮੰਮੀ ਨੂੰ ਉਰੇ ਲਿਆ ਕੇ ਦਿਖਾਈ ਤੀ ਸਮਕਾ
ਅੱਛਾ। ਅੱਛਾ ਅੱਛਾ।
ਫਿਰ ਕਿਹਾ ਮੈਂ ਤਾਂ ਵੀ ਭਾਈ ਬੂਰ ਵਾਲੀ ਮਸ਼ੀਨ ਲਿਆਏ, ਉਹ ਭਾਈ ਜ਼ਰੂਰ
ਵੀ ਆ ਦੇਖੋ।
ਹਾਂ।
ਯਾਦ ਕਰ। ਹਾਂ, ਤਾਂ ਆਈ ਤੀ।
ਹੂੰ।
ਹੋਰ ਕਿਆ।
ਵਾਹ ਵੀ ਵਾਹ, ਠੀਕ ਹੈ ਜੀ।
ਹਨਾ ਪੁੱਤ, ਹਨਾ, ਤਾਂ ਹੀ ਆਈ ਤੀ
ਸ਼ਾਬਾਸ਼ ਮੰਮੀ ਜੀ।
ਸ਼ਾਬਾਸ਼ ਮੰਮੀ ਜੀ, ਸ਼ਾਬਾਸ਼ ਮੰਮੀ ਜੀ।
ਕਿ ਨਹੀਂ ਤੁਸੀਂ ਲਿਆਉਣੀ ਨਹੀਂ ਤੀ। ਹਾਂ ਹਾਂ,
ਉਹ ਲੱਗ ਗਈ
ਚਲੋ ਅਸੀਂ ਇੱਕ ਲਈ ਚਾਦਰ ਅੱਜ।
ਤੁਸੀਂ ਨਹੀਂ ਤੀ ਲਿਆਉਣੀ। ਨਹੀਂ
ਚਾਦਰ।
ਹਮ,
ਇਹ ਕਿੱਥੇ ਲਿਆਂਦੀ?
ਲੈ ਲਈ।
ਹਾਂ, ਕਿੱਥੇ ਤੇ?
ਚਾਦਰਾਂ ਡਿੱਗਣ ਡਈਆਂ ਸੀ, ਇੱਕੇ ਚੱਕ ਹੋਈ ਮੈਂ ਤੇ।
ਡਿੱਗਣ ਆਦੀਆਂ ਇੱਕ ਹੱਥ
ਅੱਜ ਬਰਸਾਤ ਹੋਈ ਚਾਦਰਾਂ ਦੀ, ਇੱਕੇ ਹੱਥ ਚ ਆਈ।
ਅੱਛਾ, ਬਾਕੀ ਥੱਲੇ ਗਿਰ ਕੇ ਟੁੱਟ ਗਿਆ ਹੈ।
ਆ ਇੱਕ।
ਟੁੱਟੀਆਂ ਨਹੀਂ ਹੈਗੀਆਂ, ਉਹ ਆਈਆਂ ਨਹੀਂ ਸਾਡੇ ਕਾਬੂ, ਸਾਨੂੰ ਪਸੰਦ ਹੀ ਨਹੀਂ ਆਈਆਂ, ਫਿਰ ਅਸੀਂ ਫੇਰ ਮੋੜਤੀਆਂ।
ਅੱਛਾ।
ਸਾਡੇ ਤੱਕ ਪਹੁੰਚੀ ਹੀ ਨਹੀਂ।
ਦੇਖੀ, ਸੱਚੀ ਦੇਖਣ ਲੱਗ ਗਏ ਉੱਪਰ ਨੂੰ।
ਕੌਣ ਲੰਘਦਾ ਤਾਂ ਮੈਂ ਕਿਹਾ ਉਈਓ ਨਾ ਬਿੱਠ ਕਰ ਦੇਵੇ ਸਿਰ ਪਰ, ਤਾਂ ਦੇਖਦਾ ਤਾਂ ਮੈਂ।
ਹੂੰ।
ਅੱਛਾ, ਕੌਣ ਦੇਖਦਾ
ਕਾਂ ਬੋਲੇ ਬਨੇਰੇ ਤੇ, ਮੈਨੂੰ ਰਿਹਾ ਯਕੀਨ ਨਾ ਤੁਹਾਡੇ ਤੇ।
ਤੇ ਨਹੀਂ, ਜੇ ਕਾਂ
ਅੱਛਾ।
ਇਹ ਉਰੇ
ਬੈਠਾ ਕਰੂਗਾ ਤੁਹਾਡੇ ਵੇਖੇ ਤੇ ਰੁਕ ਜੂਗਾ?
ਉਹ ਫੇਰ ਮੈਂ ਨਿਸ਼ਾਨਾ ਦੇਖ ਲੂੰਗਾ ਨਾ ਵੀ ਉਹਨੇ ਕਿੱਥੇ ਲਾਇਆ ਵਾ, ਫੇਰ ਮੈਂ ਇੱਧਰ ਉੱਧਰ ਦਾ ਹੋ ਜੂ।
ਹੋਈ ਨਹੀਂ ਹੋਣਾ।
ਲੈ ਦੱਸ।
ਜਦੋਂ ਸਿੱਟਣਾ ਉੱਪਰ ਤੇ ਦੇਰ ਵੀ ਲੱਗੀ ਤਾਂ ਨਿਸ਼ਾਨਾ ਕਰ ਤੇਰੇ ਉੱਪਰ ਹੋਣਗੇ।
ਜਾਨੂ ਤੁਸੀਂ।
ਯਾਰ ਪੁਦੀਨੇ ਦੀ ਚਟਣੀ ਖਾਣ ਨੂੰ ਦਿਲ ਕਰਦਾ ਆਹ ਮੌਸਮ 'ਚ ਨਾ।
ਪੁਦੀਨਾ।
ਇਹ ਦੀਦੀ ਕੱਲ ਨੂੰ ਆਪਾਂ ਨਾ ਕਾਲੇ ਛੋਲੇ ਬਣਾਉਂਗੇ, ਬਹੁਤ ਦਿਲ ਕਰਦਾ ਮੇਰਾ ਖਾਣ ਨੂੰ, ਬਹੁਤ ਦਿਨ ਹੋ ਗਏ।
ਹਾਂ, ਬਹੁਤ ਦਿਨ ਹੋ ਗਏ ਬਣਾਏ ਨੀ।
ਨੋ ਨੋ,
ਉਹੀ ਨਾਰਮਲ ਜਿਹੀਆਂ ਸਬਜ਼ੀਆਂ ਸੁਬਜ਼ੀਆਂ ਹੁੰਦੀਆਂ।
ਉਹ ਯਾਰ ਮੇਰਾ ਨੀ ਦਿਲ ਕਰਦਾ ਕਾਲੇ ਛੋਲੇ ਜੇ ਖਾਣ ਨੂੰ, ਕੋਈ ਹੋਰ ਸਬਜ਼ੀ।
ਆਲੂ ਪਾ ਦੇਣੇ ਤੁਸੀਂ, ਆਲੂ ਕੱਢ ਕੇ ਖਾ ਲਿਓ।
ਲੈ, ਰਹਿਣ ਦੇ।
ਤੁਹਾਡੇ ਖਾਤਰ ਗੋਭੀ ਪਈ ਆ, ਗੋਭੀ ਖਾ ਲਿਓ।
ਜਦ ਇੱਕ ਵਾਰ ਨਾ ਮੈਨੂੰ ਪਤਾ ਨਹੀਂ ਸੀਗਾ ਵੀ ਇਹ ਬਿਨਾਂ ਛੋਲਿਆਂ ਤੋਂ ਆਲੂ ਨਹੀਂ ਖਾਂਦੇ।
ਤੁਹਾਡੇ ਖਾਤਰ ਸ਼ਲਗਮਾਂ ਪਈਆਂ, ਸ਼ਲਗਮਾਂ ਖਾ ਲਿਓ।
ਭਾਜੀ
ਬਿਨਾਂ ਛੋਲਿਆਂ ਤੇ ਆਲੂ ਨਹੀਂ ਖਾਂਦੇ?
ਆਲੂ ਛੋਲੇ ਤੋਂ ਬਗੈਰ ਆਲੂ ਨਹੀਂ ਖਾਂਦੇ, ਬਿਨਾਂ ਛੋਲੇ ਤੋਂ ਆਲੂ ਨਹੀਂ ਖਾਂਦੇ।
ਛੋਲੇ ਭਾਜੀ ਪਹਿਲਾਂ ਮੰਮੀ ਕੋਲ ਗਿਆ, ਲੈ ਤੁਹਾਨੂੰ ਪਤਾ ਨਹੀਂ ਆਲੂ ਪਾਉਣੇ ਚਾਹੀਦੇ। ਫਿਰ ਜੱਗੀ ਕੋਲ ਗਿਆ, ਘੜੂਸਾਂ ਹੀ ਛੱਡਦਾ ਫਿਰੇ। ਫਿਰ ਤਾਂ ਭਾਜੀ ਨੇ ਹੋਰ ਸਬਜ਼ੀ ਖਾਧੀ, ਲੈ ਤੁਹਾਨੂੰ ਪਤਾ ਨਹੀਂ ਆਲੂ ਪਾਉਣੇ ਚਾਹੀਦੇ।
ਛੋਲੇ ਇਹਨੇ ਕੱਲੇ ਛੋਲੇ ਦੀ ਬਣਾਤੀ ਤੀ।
ਘੜੂਸਾ ਕਿਆ ਹੁੰਦਾ?
ਵੀ ਮਤਲਬ ਗੁੱਸਾ ਕਰਦਾ
ਗੁੱਸਾ ਹੀ ਕਰਦਾ ਫੇਰ।
ਭਰੋਸਾ।
ਫਿਰੇ।
ਕੱਲੀ ਕੱਲੀ ਦੱਸ, ਕੱਲੀ ਛੋਲਿਆਂ ਦੀ ਸਬਜ਼ੀ, ਆਲੂ ਵਿੱਚ ਇੱਕ ਵੀ ਨਾ।
ਹੋਰ।
ਪਾਉਂਦੇ ਨਹੀਂ ਹੈਗੇ ਜੀ ਛੋਲਿਆਂ ਦੀ ਤਰੀ। ਇੱਕ ਮਿੰਟ
ਕਾਹਦੇ ਛਬੀਲ ਦਾ ਲੰਗਰ ਲਾਇਆ ਵਾ ਕਿਤੇ? ਉਹਦਾ ਛਬੀਲ
ਸਾਡੇ ਉੱਧਰ ਨਹੀਂ ਪਾਉਂਦੇ।
ਬਾਪੂ ਜੀ, ਛੋਲਿਆਂ ਦੀ ਤਰੀ ਕਿਹਨੂੰ ਕਹਿੰਦੇ ਆ?
ਲੈ।
ਅਸਲ ਦੇ ਵਿੱਚ ਛੋਲਿਆਂ ਦੀ ਤਰੀ ਕੇਵਲ ਛੋਲਿਆਂ ਦੇ ਨਾਲ ਹੁੰਦੀ ਆ, ਉਹ ਆਪਾਂ ਆਪਣੇ ਟੇਸਟ ਅਕੋਰਡਿੰਗ ਆਲੂ ਪਾ ਲੈਂਦੇ ਆ।
ਅੱਛਾ ਜੀ, ਸਾਨੂੰ ਤਾਂ ਪਤਾ ਹੀ ਨਹੀਂ ਤਾਂ।
ਹਾਂ, ਸਾਡੇ ਇੱਧਰ ਨਹੀਂ ਨਾ ਪਾਉਂਦੇ।
ਮੈਂ ਤੁਹਾਨੂੰ ਦੱਸਦਾ।
ਨਹੀਂ, ਛੋਲਿਆਂ ਦੀ ਤਰੀ ਤਾਂ ਜਾਂ ਤਾਂ ਮੱਕੀ ਦੀ ਰੋਟੀ ਚਾਹੀਦੀ ਫਿਰ
ਓ ਹੋ ਹੋ।
ਹੂੰ
ਤਰੀ ਪਾਈ ਜਾਓ, ਚੂਰ ਕੇ ਖਾਈ ਜਾਓ।
ਹਾਂ,
ਹਾਂ ਬਿਲਕੁਲ।
ਹੈਨਾ? ਫਿਰ ਕਣਕ ਦੀ ਰੋਟੀ ਖਾ ਥੋੜਾ ਛੋਲੇ ਦੀ ਤਰੀ ਚੱਲਦੀ ਹੈ।
ਤੁਹਾਨੂੰ ਆਲੂ ਪਾ ਦਾਂਗੇ, ਤੁਸੀਂ ਆਪਣੇ ਆਲੂ ਕੱਢ ਕੇ ਖਾ ਲਿਓ। ਨਹੀਂ ਜੇ ਨਹੀਂ ਖਾਣੀ, ਸ਼ਲਗਮਾਂ ਦੀ ਸਬਜ਼ੀ ਤੁਹਾਡੇ ਖਾਤਰ ਪਈ ਆ, ਗੋਭੀ ਦੀ ਸਬਜ਼ੀ ਤੁਹਾਡੇ ਖਾਤਰ ਪਈ ਆ,
ਬਸ ਠੀਕ ਆ,
ਹਾਂ
ਪਰ
ਸ਼ਲਗਮਾਂ ਖਾ ਲੂੰਗਾ।
ਬਸ।
ਖਿਲਾਉਣੀ ਫੇਰ ਵੀ ਤੁਹਾਨੂੰ ਛੋਲਿਆਂ ਦੀ ਓ ਆ।
ਨਹੀਂ ਨਹੀਂ ਨਹੀਂ, ਮੈਂ ਸ਼ਲਗਮਾਂ ਦੀ ਸਬਜ਼ੀ ਖਾ ਲੈਣੀ ਆਪਣੀ।
ਤਾਂ ਮੈਂ ਉਹੀ ਪਾ ਕੇ ਲੈ ਕੇ ਜਾਣੀ ਆ।
ਫਿਰ ਫਿਰ
ਸਕਾਰਫ ਵੀ ਸੋਹਣਾ ਇਹ।
ਸਕਾਪ ਸਕੂਪ ਹੁਣ ਤਾਂ ਰੱਖ ਦੋ, ਹੁਣ ਕਿਹੜਾ।
ਨਾ ਭਾਈ, ਅਜੇ ਰੱਖਣੇ।
ਲੈ
ਮੰਮੀ ਨੂੰ ਥੋੜੀ ਜਿਹੀ ਹੱਲੇ ਆ।
ਬੰਨ੍ਹਦੀ ਆ ਮੈਂ।
ਮੰਮੀ ਦੇ ਤਾਂ ਸਿਰ ਨੂੰ ਮਾੜੀ ਜਿਹੀ ਹਵਾ ਲੱਗ ਜਾਵੇ, ਫਿਰ ਮੈਂ ਤਾਂ ਮੰਮੀ ਨੂੰ ਆਪਣਾ ਤਾਰ ਕੇ ਮੰਮੀ ਨੂੰ ਦੇ ਦਿੰਦੀ ਆ ਵੀ ਤੁਸੀਂ ਬੰਨ ਲਓ, ਮੇਰਾ ਤਾਂ ਸਰ ਜਾਂਦਾ, ਮੰਮੀ ਦਾ ਨਹੀਂ ਸਰਦਾ।
ਹੋਰ ਮੈਂ ਤਾਂ ਨਹੀਂ ਰਹਿ ਹੁੰਦਾ ਬਈ।
ਵਾਹ ਜੀ ਵਾਹ।
ਸਿਰ ਲਾ ਜਾਂਦਾ ਹੁਣ ਬਿੰਦੇ ਕੋਈ ਹੁਣ
ਹਨਾ, ਕਾਟਨ ਦਾ ਕੱਪੜਾ ਬੰਨ ਹੋ ਜਾ।
ਸਭ ਨਾਲੋਂ ਮੇਨ ਬੰਦੇ ਦੀ ਬਨੈਣ ਹਰ ਗੁਨੇ ਦੀ,
ਹੂੰ, ਹਰਗੁਣੇ ਦੀ
ਕਿੱਡੀ ਬੜੀ, ਕਿੱਡੀ ਬੜੀ ਬਨੈਣ, ਕਿੱਡੀ ਬੜੀ ਬਨੈਣ ਮੇਰੇ ਪੁੱਤ ਦੀ।
ਹਰ ਗੁਨੇ ਦੀ। ਲੈ ਲੈ,
ਹਾਂ,
ਦਾਦੀ ਆ ਬਾਈ, ਖੇਲਣ ਲੱਗਿਆ ਵਾ ਲੱਡੂ ਹਰਗੁਣ ਓਏ।
ਗੁੱਸਾ ਉਹਦੇ ਪਾਪਾ ਪਾਪਾ।
ਗੁੱਸਾ ਬਹੁਤ ਕਰਨ ਲੱਗ ਗਈ, ਪਤਾ ਹੀ ਨਹੀਂ ਕਿਹਦੇ ਪਰ ਗਈ ਹੈ, ਕੌਣ ਗੁੱਸਾ ਕਰਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਜਮਾਂ ਹੀ ਆਪਣੇ ਪਿਓ ਵਰਗੀ ਆ, ਉਹਦੇ ਵਰਗੀ ਗੁੱਸਾ ਕਰ, ਵੈਸੇ ਗੁੱਸਾ
ਹੂੰ,
ਲੈ ਮੈਨੂੰ ਐਂ ਦੱਸ ਹੁਣ, ਤੇ ਕੁੜੀ ਦੀ ਸਾਈਕਲ ਹੀ ਸਰਵਾਉਣੀ ਹੈ ਭਾਈ?
ਹੋਰ ਕਿਆ ਫਿਕਰੇ ਨਹੀਂ ਜਮਾਂ ਹੀ।
ਹੈਂ, ਟੁੱਟੀ ਪਈ ਆ ਉਹ।
ਹੁਣ ਦੇਖੋ ਮੇਰੀ ਗੱਲ ਸੁਣੋ, ਘੁੰਮਣ ਲੰਘ ਜਾਂਦੇ ਆ ਸਾਰੇ, ਮੰਨ ਕੇ ਚਲੋ ਦੀਦੀ ਤੇ ਉਹ ਨਿਆਣਾ ਗੋਦੀ 'ਚ ਚੱਕਣਾ ਪੈਂਦਾ। ਦੀਦੀ ਤਾਂ ਕਹਿ ਦਿੰਦੇ ਬਾਰ-ਬਾਰ ਚੱਲ ਚੱਕ ਲੂੰਗੇ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਘੁੰਮਣਾ ਕਿ ਸਾਹ ਥਕਾਉਣੇ ਉੱਥੇ।
ਲਿਜਾਣਾ ਔਖਾ ਹੋ ਜਾਂਦਾ ਨਿਆਣਾ ਘੁੰਮਣੇ 'ਚ।
ਸੈਰ ਕਰਨੀ ਕਹੀਦਾ, ਘੁੰਮਣਾ।
ਸੈਰ ਕਰਨੀ।
ਹਾਂ,
ਮੇਰਾ ਵੀ ਬਹੁਤ ਦਿਲ ਕਰਦਾ ਮੈਂ ਜਾਵਾਂ, ਪਰ ਮੈਂ ਕੀ ਕਰਾਂ।
ਅੱਜ ਅਸੀਂ ਮਨਕੀਰਤ ਨੂੰ ਲੈ ਕੇ ਗਈਆਂ, ਕਦੀ ਮੋਢੇ ਕਦੀ ਗੋਡੇ।
ਸਾਈਕਲ ਹੀ ਚਾਹੀਦੀ ਹੈ ਤਾਂ ਲੈ ਕੇ ਜਾ ਹੁੰਦਾ ਨਿਆਣਾ।
ਉਹ ਦੇਖ ਲਓ ਮਨਕੀਰਤ
ਉਹ ਬੈਲਟਾਂ ਦਵਾਈਆਂ ਵੀ ਤਾਂ ਹੈਗੀਆਂ ਤੁਹਾਨੂੰ, ਉਹ ਪਾ ਲੀਆਂ।
ਜੀ, ਉਹਦੇ ਵਿੱਚ ਨਹੀਂ ਆਉਂਦੇ, ਰੋਂਦੇ ਆ ਨਿਆਣੇ, ਤੁਸੀਂ ਤਾਂ ਕਮਾਲ ਕਰਦੇ ਆ।
ਉਹ ਨਾ ਆਪਾਂ ਬੈਲਟ ਹੀ ਪੁੱਠੀ ਲਾਈ ਸੀਗੀ ਜਦ ਰੋਪੜ ਤੋਂ ਗਈਆਂ।
ਹਾਂ, ਉਹ ਇਹਦਾ ਉਹਦਾ ਇੱਕ ਹਿੱਸਾ ਜ਼ਿਆਦਾ ਭਾਬੀ ਉਹ ਮੋਢੇ ਪਰ ਲਈ ਫਿਰੀ ਗਈ, ਅੱਧੀ ਉਹ ਲਾਈ
ਇੱਕ ਬੈਲਟ ਉਹਦੀ ਘਰੇ, ਇੱਕ ਮੇਰੇ ਮੋਢੇ।
ਅੱਧੇ ਬਾਜ਼ਾਰ 'ਚ ਜਾ ਕੇ ਦੀਦੀ ਮੰਮੀ ਕਹਿੰਦੀ ਆ ਕੇ
ਲੈ ਇੱਧਰ ਦੇਖੀ, ਮੈਂ ਕਹੀ ਜਾ, ਮੈਂ ਕਿਹਾ ਮੋਢੇ 'ਤੇ ਰੱਖਿਆ ਵਾ।
ਇਹਨੇ। ਹੋਰ
ਆ ਫਿਰ ਵੱਡੀ ਮੰਮਾ ਆ ਕੰਮ ਕਰਦੀ ਤੇਰੀ।
ਉਧਰ ਨਿਆਣੇ ਤੰਗ ਕਰਨ ਲੱਗੇ ਤੇ ਜੈਸਮੀਨ ਕਹਿੰਦੀ ਮੈਂ ਬੈਲਟ ਪਾਣੀ, ਉਹ ਪਾਈ ਵੀ ਅਕਸਰ ਅਸੀਂ ਪੁੱਠੀ, ਅੱਜ ਮੈਂ ਸਿੱਧੀ ਪਾ ਕੇ ਦੇਖੀ ਉਹ।
ਹਾਂ,
ਦੇਖੀ ਇੱਧਰ।
ਆਹੋ, ਅੱਜ ਸਿੱਧੀ ਪਾਈ।
ਹਾਂ
ਫਿਰ ਮਨਕੀਰਤ ਨੂੰ ਬਿਠਾਇਆ ਵਿੱਚ, ਲਾਮ ਨਾ ਬਹਿ ਗਿਆ। ਆਹੋ, ਰੋਲਾ ਕੀਤਾ ਫਿਰ ਐ ਰਾਤ ਨੂੰ 11 ਵਜੇ ਤੱਕ ਟੈ ਟੈ ਚੱਲਦੀ ਫਿਰਦੇ ਰਹੀ।
ਹਾਂ, ਰਾਤ ਵੀ ਪੂਰਾ ਪਾਉਣਾ ਫਿਰ।
ਨਾ ਵੀਰ ਸੋਵੇ ਤੇ ਨਾ ਭੈਣ ਸੋਵੇ।
ਟਿੱਡੀ ਜੀ ਹੈ, ਦੋਹੇ ਨਹੀਂ ਸੌਂਦੇ ਫਿਰ।
ਇੰਨਾ ਰੋਂਦੇ ਆ।
ਮੈਂ ਕਿਹਾ ਅੱਜ ਤਾਂ ਹਰਗੁਣ ਵੀ ਨਹੀਂ ਸੌਂਦੀ, ਮੈਂ ਕਹਿੰਦੀ ਮੇਰਾ ਮਨਕੀਰਤ ਹੀ ਨਹੀਂ ਸੌਂਦਾ।
ਹੁਣ ਤਾਂ ਸਾਈਕਲ ਹੀ ਦੱਸਿਆ ਹੀ ਨਹੀਂ ਕਿਆ ਹਾਂ ਨਾ ਲੱਤਾਂ ਦਾ ਹੀ ਨਹੀਂ।
ਸਾਈਕਲ ਵੀ ਸਵਰਾ ਲੈਂਦੇ ਆ ਕੋਈ।
ਕਦ, ਕਿਹੜੇ ਸਾਲ ਚ?
ਗੱਲੇ ਗੋਲ ਮੋਲ ਹੋ ਗਈ ਏਦਾਂ।
ਸੁਣਿਆ ਨਹੀਂ, ਬੋਲਦੇ ਨਹੀਂ। ਹੇ ਰੱਬਾ, ਦੇਖੀ ਬੋਲਦੇ ਨਹੀਂ।
2026 ਚ।
ਅੱਛਾ ਅੱਛਾ, 26 ਚ।
ਹੋਰ ਕਿਆ।
ਹਾਂ ਹਾਂ, ਸਾਰਾ ਕੁਝ ਤੇਰੇ 26 ਚ ਹੋਊਗਾ।
26 ਚੱਲਦਾ, 2026 ਚੱਲਦਾ।
ਮੰਮੀ
26 ਚ ਉਹੀ ਕਹਿੰਦੀ ਆ, ਸਾਰਾ ਕੁਝ 26 ਚ ਆਊਗਾ, ਮੈਂ ਉਹੀ ਕਹਿੰਦੀ ਇਹਨੂੰ ਵੀ ਪਹਿਲਾਂ ਹੈ ਹੀ ਨਹੀਂ ਆ।
ਮੰਮੀ ਨੂੰ ਆਏ ਆ ਕਿਤੇ, ਮੰਮੀ ਨੂੰ ਆਏ ਕਿਤੇ 25 ਚੱਲਦਾ।
ਆ ਦੇਖੀ ਆਪਦੀ, ਹੋਰ ਕੀ, 26 ਚ ਵੀ ਛੇਤੀ ਗੱਲ ਹੈ ਨਾ।
ਹਾਂ।
ਨਹੀਂ ਸੱਚੀ ਕਦ ਬਣਵਾ ਕੇ ਲਿਆਉਣੀ ਆ?
ਸਾਈਕਲ ਸਵਾਣੀ ਦੇ ਦੇ ਭਾਈ।
ਅੱਜ ਕਰਵਾ ਲਿਆ, ਜੇ ਸ਼ਾਮ ਨੂੰ ਵਿਆਹ ਜਾਣਾ ਹੋਇਆ ਫਿਰ ਤਾਂ, ਨਹੀਂ ਤਾਂ ਫਿਰ ਮੈਂ ਉਰੀ ਰਹਿ ਜਾਣਾ।
ਇੱਕ ਫੋਨ ਵੀ ਬਹਾਨੇ ਦਿੱਤਾ ਤੁਸੀਂ, ਕਦ ਮਿਲਣਾ?
ਓਹੋ, ਫੋਨ ਤਾਂ ਯਾਰ ਉੱਥੇ ਗਿੰਦੂ ਦੀ ਦੁਕਾਨ 'ਚ ਪਿਆ ਹਜੇ।
ਫਿਰ ਉਹਨਾਂ ਨੂੰ ਫੋਨ ਕਰ ਦੇਣਾ ਕਰਵਾ
ਮੈਂ ਕਹਿੰਦਾ ਉਹਨੂੰ ਗਾਹਾਂ ਫੜਾ ਦੂੰਗੇ ਹੋ ਗਏ।
ਮੈਂ ਕਿਆ ਕਹਿੰਦੀ, ਇੱਕ ਵਿਆਹ ਹੈ ਅੱਜ
ਹੂੰ। ਕਿਹੜਾ ਵਿਆਹ ਹੈ?
ਕਿਸੇ ਦਾ, ਪਿੰਡ 'ਚ ਹੈ
ਆਪਣੇ ਪਿੰਡ 'ਚ।
ਅੱਛਾ ਅੱਛਾ, ਠੀਕ ਹੈ।
ਕਿਸੇ ਦਾ, ਤੇ ਮੈਂ ਤਾਂ ਜਾਣਦੀ ਨਹੀਂ, ਫਿਰ
ਮੇਰੇ ਪੁੱਤ
ਹੂੰ।
ਮੈਂ ਰਹਿਣ ਦੇਣਾ ਜਾਣ ਨੂੰ। ਹਰਗੁਣ ਨੂੰ ਕਿੱਦਾਂ ਚੱਕੂਗੇ ਉੱਥੇ, ਨਾ ਕੁਛ ਖਾ ਪੀ ਹੁੰਦਾ।
ਲੈ ਆਪਾਂ ਗੱਡੀ 'ਚ ਜਾਣਾ, ਮਨਕੀਰਤ ਨੂੰ ਆਪਾਂ ਸਵਾ ਕੇ ਜਾਉਂਗੇ।
ਉਹ ਨਹੀਂ।
ਗੱਡੀ 'ਚ ਜਾਣਾ, ਖਾ ਪੀ ਕੇ ਆ ਜਾਣਾ ਆਪਾਂ ਘੰਟਾ ਕੁ ਲਾ ਕੇ।
ਡੁਮ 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 ਡੁਮ।
ਇਹ ਕਿੱਥੇ ਹਰਗੁਣ ਤੇ ਔਖਾ ਹੋ ਜਾਂਦਾ, ਤਾਂ ਕਰਕੇ ਕਹਿਨੀ ਆ।
ਕਿ ਹਰ ਨਿਆਣਾ ਤੇ ਚੱਕਣਾ ਪੈਣਾ।
ਦੱਸ।
ਹਾਂ ਪੁੱਤ, ਹਾਂ।
ਤੁਰ ਕੇ ਜਾਇਓ, ਹਾਂ ਤਾਂ ਜਾਣਾ।
ਲੈ ਹਾਂ ਤਾਂ ਜਾਣਾ ਉਹ ਪਰਲੀ ਪਾਹੀ ਜਾ ਸਨੀ ਹੁਣਾਂ ਵਾਲੀ ਚ ਉੱਧਰ ਗਾਂਹ ਜਾ ਕੇ।
ਤੁਰ ਕੇ ਜਾਣਾ ਸੌਖਾ ਨਿਆਣੇ ਗੱਲ ਭਾਈ।
ਉਹ ਤੁਰ ਕੇ ਚੱਲ ਜਿਓ, ਨਾਲੇ ਸੈਰ ਹੋ ਜਾਣੀ।
ਹਾਂ, ਭੀੜ ਆ ਜਾਂਦੀ ਆ। ਤੁਰ ਕੇ ਚੱਲ ਜਾਓ।
ਸੈਰ ਅਸੀਂ
ਫੜ ਲੈ ਜੂਗੇ, ਚੱਲੀਏ?
ਮੈਂ ਥੋੜੀ ਜਾਣਾ, ਤੁਸੀਂ ਜਾਣਾ।
ਲੈ ਤੁਸੀਂ ਕਿਆ ਨਹੀਂ ਜਾਣਾ?
ਮੈਂ
ਤੁਸੀਂ ਚੱਲ ਲੈ।
ਨਹੀਂ ਵੀ ਫੜ ਕੇ ਉੱਥੇ ਤੱਕ ਛੱਡ ਆਉਂਗੇ ਸਾਨੂੰ ਇਹ, ਕੋਈ ਨਹੀਂ, ਆ ਜਾਉਂਗੀਆਂ ਔਖੀਆਂ ਸੌਖੀਆਂ ਇਹਨੂੰ ਫੜ ਕੇ।
ਭਾਜੀ ਇੱਕ ਕੰਮ ਕਰੋ, ਨਿਆਣੇ ਤੁਸੀਂ ਉੱਥੋਂ ਤੱਕ ਚੱਕ ਕੇ ਇੱਕ ਵਾਰ ਲੈ ਜਾਓ, ਲੈ ਅਸੀਂ ਉੱਧਰ ਤੇ ਆਉਂਗੇ।
ਹੂੰ।
ਹਾਂ।
ਅੱਛਾ।
ਇਹ ਗੱਲ ਆ,
ਠੀਕ ਆ।
ਵਾਹ ਵੀ ਵਾਹ।
ਹੈ ਮਨਜੂਰ।
ਡੀਲ ਪੱਕੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਦੇ ਐਲੋਵੇਰਾ ਦੀ ਸਬਜ਼ੀ ਖਾਧੀ ਆ?
ਹਾਂਜੀ। ਨਾ ਭਾਈ।
ਆਪਾਂ ਟਰਾਈ ਕਰਕੇ ਦੇਖੂਗੇ ਇੱਕ ਵਾਰ।
ਇਹ ਕੌਣ ਹੈ? ਨੂਰ ਆ?
ਹਾਂ, ਨੂਰ ਉਧਰ ਖੇਲਦੀ ਆ। ਇੱਕ ਅੱਧੀ ਵਾਰੀ ਖਾ ਕੇ ਦੇਖੂਗੇ।
ਨੂਰ ਆ ਉਧਰ ਖੇਲ।
ਐ ਨਾ ਗੱਲ ਕੁੱਤਾ ਲੱਗਿਆ ਬੰਦਾ ਚੱਬਣ।
ਦੇਖੀ ਹੁਣ ਤੁਸੀਂ ਅੰਦਰ ਬਾਹਰ ਜਾਂਦੇ ਆ।
ਐਲੋਵੇਰਾ ਦੀ ਸਬਜ਼ੀ ਮੈਂ ਤਾਂ ਸੁਣਿਆ ਪਹਿਲੀ ਵਾਰ ਆ।
ਬਹੁਤ ਸਵਾਦ। ਅੱਛਾ ਮੇਰੀ ਗੱਲ ਸੁਣੋ, ਜੇ ਤੁਹਾਨੂੰ ਕਿਤੇ ਪੁਦੀਨਾ ਦਿਖਿਆ, ਦੇਖੀ ਲਿਆਇਓ।
ਹੂੰ।
2-3 ਦਿਨਾਂ ਤੱਕ ਮੇਰਾ ਪੁਦੀਨੇ ਦੀ ਚਟਣੀ ਖਾਣ ਨੂੰ ਬਹੁਤ ਦਿਲ ਕਰਦਾ।
ਨਜ਼ਰ ਮਾਰਦਾ ਆਈ ਵੇ ਜੇ ਕਿਤੇ ਪੁਦੀਨਾ ਦਿਖਿਆ।
ਨਜ਼ਰ ਮਾਰਦਾ ਆਈ ਵੇ।
ਨਹੀਂ ਪੁਦੀਨਾ ਮੰਮੀ ਹੈ ਨਹੀਂ ਉੱਧਰ ਹੋਣਾ ਕਾਲੂ ਰੀ ਕੋਲ।
ਮੈਂ ਨਹੀਂ ਮਿਲਾਦਾ, ਨਹੀਂ ਸ਼ਾਇਦ ਹੋਊਗਾ।
ਗਏ ਨਹੀਂ ਅਸੀਂ ਉੱਧਰ।
ਦੀਦੀ ਉਹ ਸੌਸ
ਦੇਖ ਆਈ ਤੂੰ ਜਾ ਕੇ।
ਚੱਲ ਮੈਂ ਦੇਖ ਕੇ ਆਉਂਗਾ ਕੋਈ। ਪਿਛਲੇ ਸਾਲ ਤਾਂ ਆਪਣੇ ਉੱਥੇ ਵੀ ਲੱਗਿਆ ਹੋਇਆ ਤਾਂ ਅੱਗੇ।
ਉਹ ਫਿਰ ਉਹ ਸੁੱਕ ਗਿਆ, ਹੁਣ ਹੋਊਗਾ ਗਾਹਾਂ ਨੂੰ।
ਆਪੇ ਹੋ ਜਾਣਾ।
ਆਹ ਉਹ ਵਿੱਚ ਹੈਗਾ ਵੀ ਜੜਾਂ ਜਿਵੇਂ ਕੱਢੀ ਨਹੀਂ, ਵਿੱਚ ਆ ਜਾਣਾ, ਹੋ ਜਾਣਾ ਆਪੇ।
ਦੀਦੀ ਇਹ ਚ ਪਾ ਦੇ, ਇਹ ਚ ਪਾ ਦੇ।
ਉਹ ਮੈਂ ਨਾਲ ਕਰਦੀ ਵੀ
ਅੱਛਾ।
ਹੋਰ ਕਿਆ ਹੈ? ਕਿਆ ਤੋੜ ਕੇ ਆਈ ਤੂੰ?
ਕੁਛ ਨੁਕਸਾਨ ਤਾਂ ਨਹੀਂ ਕਰ ਆਈ
ਪਤਾ ਨਹੀਂ ਕਿਆ ਤੋੜਦੀ ਫਿਰਦੀ ਸੀ, ਖੜਕਾ ਤਾਂ ਹੁੰਦਾ ਦਾ।
ਪਤਾ
ਕਿਤੇ ਮੇਰਾ ਫੋਨੇ ਭਾਨਾ ਹੀ ਹੋਵੇ।
ਕਹਿੰਦੀ ਮੈਂ ਤਾਂ।
ਉਹ ਬੋਤਲ ਤੋੜ ਕੇ ਨਾ ਟੋਏ ਦੇ ਵਿੱਚ ਵੜ ਕੇ ਆਈ ਆ।
ਅੱਛਾ, ਤਾਂ ਹੀ ਲੱਗੀ, ਮੈਂ ਕਿਹਾ ਖਰੇ ਕੁੱਤਾ ਲੱਗਿਆ ਵਾ ਚੱਬਣ ਕੁਛ।
ਅੱਛਾ ਅੱਛਾ। ਹੂੰ। ਆ ਗਿਆ, ਚਾਹ ਪੀਂਦੀ ਆ।
ਤਾਂ ਹੋਰ ਕਿਆ ਕਰਨੀ।
ਕੌਣ?
ਜੈਸਮੀਨ ਕਿਹਾ ਵੀ ਚਾਹ।
ਫੂਕਾ ਮਾਰ ਮਾਰ ਕੇ ਲੱਸੀ ਪੀਂਦੀ ਐ।
ਅੱਛਾ, ਉਹ ਕਹਿੰਦੇ ਨੀ ਵੀ ਉਹ ਕਹਾਵਤ ਨਹੀਂ ਸੁਣੀ, ਕਹਿੰਦੇ ਦੁੱਧ ਦਾ ਫੂਕਿਆ ਵਾ ਲੱਸੀ ਵੀ ਫੂਕਾ ਮਾਰ ਮਾਰ ਕੇ ਪੀਂਦਾ।
ਜੀਭ ਜਲ ਗਈ ਤੀ।
ਆਏ ਏ ਵਾਹਿਗੁਰੂ ਜੀ।
ਉਹ ਕੰਮ ਆ ਹਨਾ।
ਇੱਕ ਹੋਰ ਸਲਾਹ ਕਰਨੀ ਸੀ ਤੁਹਾਡੇ ਨਾਲ।
ਹਾਂਜੀ ਹਾਂਜੀ, ਕਰੋ ਕਰੋ।
2000 ਰੁਪਏ ਦੇ ਵਿੱਚ ਵਿੱਚ ਇੱਕ ਚੀਜ਼ ਆਉਣੀ ਆ ਜਿਹੜੀ ਕਿ ਲਾਈਫ ਟਾਈਮ ਆਪਣੇ ਕੰਮ ਆ ਸਕਦੀ ਆ।
ਅੱਛਾ।
ਲਾਈਫ ਟਾਈਮ ਨਹੀਂ ਲਾ ਲਓ, 2-3 ਸਾਲ ਇਹ ਬਹੁਤ ਹੋ ਜਾਂਦੇ ਆ।
ਹੂੰ।
ਆਪਾਂ ਮਨਕੀਰਤ ਦਾ ਬਰਥਡੇ ਮਨਾਉਣਾ ਤਾਂ ਇੱਕ ਸਾਈਕਲ ਹੀ ਲੈ ਲੈਂਦੇ ਆ। ਉਹ ਨਾ ਸਾਈਕਲ ਹੀ ਮਤਲਬ ਦੋ ਜਾਣਿਆਂ ਦੀ ਆ, ਜਿਵੇਂ ਨੂਰ ਬੈਠੀ ਪਿੱਛੇ ਮਨਕੀਰਤ ਬੈਠ ਜੂਗਾ ਜੀ, ਵੀ ਫੇਰ ਉਹਦਾ ਨਾ ਫਾਇਦਾ ਹੋ ਜਾਣਾ।
ਹੂੰ। ਹੂੰ। ਅੱਛਾ।
ਨਾਲੇ ਲੜੂਗੇ ਜੀ ਦੋਹੇ।
ਫਿਰ ਹਰਗੁਣ ਬੈਠੂ।
ਫਿਰ ਆਹ ਸਾਈਕਲ ਹੀ ਹੁਣ ਆਪਾਂ ਨੇ ਅੱਗੇ ਪਿੱਛੇ ਘੁੰਮਣ ਜਾਣਾ ਏ ਤਾਂ ਫਿਰ ਇਹ ਦੋਨੇ ਲੈ ਕੇ ਜਾ ਸਕਦੇ। ਉੱਠ ਗਿਆ ਉਹ, ਫਿਰ ਦੋਨੇ ਲੈ ਕੇ ਜਾ ਸਕਦੇ ਆ ਆਪਾਂ।
ਉੱਠ ਗਿਆ ਸ਼ੈਤਾਨ।
ਫਿਰ ਹਰਗੁਣ।
ਹਾਂ, ਚੱਲ ਕੋਈ ਨਹੀਂ, ਦੇਖ।
ਹੋਰ ਇਹ ਵੀ ਸਵਾ ਲਓ।
ਪਾਉਣ ਨੂੰ ਉਹ ਹਰਗੁਣ ਪਾ ਦੇ ਕਰਨੀ, ਸੌਰੀ, ਹਰਗੁਣ ਉਹਦੇ ਵਿੱਚ ਪਾ ਦੇ ਕਰਨੀ।
ਹੂੰ।
ਸਾਈਕਲ ਹੀ ਬੈਠਣਾ ਇਹ ਚਾਹੁੰਦੀ ਆ ਤਾਂ ਫਿਰ ਉਹ ਉਹਦੇ ਵਿੱਚ ਬਿਠਾ ਦੇ ਕਰਨੀ।
ਹੂੰ।
ਸਰਦਾਰ ਜੀ ਤਾਂ ਜੀ ਚਲੇ ਗਏ, ਉਹਨਾਂ ਨੂੰ ਕੋਈ ਅਰਜੈਂਟ ਫੋਨ ਕਾਲ ਆ ਗਈ, ਇਸ ਕਰਕੇ ਉਹ ਚਲੇ ਗਏ। ਤੇ ਹੁਣ ਸਾਨੂੰ ਬਿਪਤਾ ਪੈ ਗਈ ਇਹ ਵੀ ਅੱਜ ਅਸੀਂ ਬਣਾਈਏ ਕੀ ਖਾਣਾ ਦਾਣਾ, ਕੀ ਕੀਤਾ ਜਾਵੇ, ਪਰਚੀਆਂ ਪਾਈਆਂ ਜਾਵੇ, ਕੀ ਬਣਾਇਆ ਜਾਵੇ।
ਹੂੰ।
ਭਾਈ ਦੇਖ ਲਓ ਕਿਆ ਬਣਾਉਣਾ ਹੁਣ।
ਰੋਜ਼ੇ ਦਾਲਾਂ ਬਾਲਾਂ ਦਾਲਾਂ ਬਾਲਾਂ ਖਾਈ ਜਾਂਦੇ ਆ, ਸੁੱਕੀਆਂ ਸਬਜ਼ੀਆਂ ਖਾਈ ਜਾਂਦੇ ਆ, ਆਲੂਆਂ ਖਾਈ ਜਾਂਦੇ ਆ, ਕੀ ਖਾਈਏ
4 ਦਿਨ ਹੋ ਗਏ, 5 ਦਿਨ ਸਬਜ਼ੀਆਂ ਖਾਂਦੇ ਨੂੰ ਸੁੱਕੀਆਂ। ਸੁੱਕੀਆਂ ਸਬਜ਼ੀ ਨਾਲ
ਚਿੱਲੇ ਖਾਈ ਜਾਂਦੇ ਆ।
ਸੁੱਕੀ ਨਾਲ ਤੇ ਤਾਂ ਤਰੀ ਵਾਲੀ ਬਣਾ ਲਓ ਕੋਈ।
ਅੱਜ? ਚੂਰ ਚੂਰ ਕੇ ਰੋਟੀ ਖਾ ਲਾਂਗੇ ਹਨਾ।
ਹੋਰ ਕਿਆ, ਤਰੀ ਵਾਲੀ ਬਣਾ ਲਓ ਕੋਈ।
ਕੋਈ
ਹਾਂਜੀ, ਕਿਆ ਖਾਣਾ ਹੈ? ਦਾਲ ਖਾਣੀ ਹੈ ਕਹਿੰਦੇ, ਦਾਲੇ ਖਾ ਲੈਂਦੇ ਅੱਜ ਫਿਰ, ਹੋਰ ਕੀ ਕਰਨਾ,
ਮੂੰਗੀ ਮਸਰੀ ਦੀ ਬਣਾ ਲੈਣੇ ਅੱਜ।
ਉਹ ਮੂੰਗੀ ਮਸਰੀ ਬਣਾ ਲਓ।
ਮੂੰਗੀ ਮਸਰੀ। ਹੋਰ ਕਿਆ, ਸਭ ਨਾਲੋਂ ਵਧੀਆ, ਸਭ
ਉਹ
ਹੋਰ
ਨਾਲੋਂ ਮਹਿੰਗੀ।
ਹੌਲਾ ਹੌਲਾ ਭੋਜਨ।
ਨਹੀਂ, ਸਭ ਨਾਲੋਂ ਵਧੀਆ, ਸਭ ਨਾਲੋਂ ਮਹਿੰਗੀ।
ਹਾਂ,
ਕਹਿ ਦਿੰਦੇ ਬਿਮਾਰ ਦਾ ਬਿਮਾਰੀ ਦਾ ਖਾਜਾ, ਵੀ ਬਿਮਾਰ ਖਾਜ ਖਾਂਦੇ ਇਹਨੂੰ।
ਹੂੰ
ਹੁਣ ਬਿਮਾਰਾਂ ਦਾ ਖਾਜਾ ਨਹੀਂ, 100 ਰੁਪਈਆ ਕਿੱਲੋ ਹੋਣੀ, 150 120।
ਹਾਂ, ਹੁਣ ਨੀ ਹੈਗੀ ਸਸਤੀ ਉਹ।
ਹੂੰ।
ਨਹੀਂ, ਵਧੀਆ ਲੱਗਦੀ ਹੈ।
ਹਾਂ,
ਹੂੰ।
ਦੀਦੀ, ਇਹਨਾਂ ਤੇ ਮੈਂ ਸਮਾਨ ਮੰਗਾਇਆ ਤਾਂ ਅੱਜ ਕੁਛ ਲੈ ਕੇ ਆਏ ਇਹ?
ਕਿਆ ਲਿਆਂਦਾ? ਕੁਛ ਵੀ ਨੀ।
ਮੈਂ ਪਪੀਤਾ ਮੰਗਾਇਆ ਤਾਂ ਇਹਨਾਂ ਤੇ, ਲੈ ਕੇ ਕਿਉਂ ਨਹੀਂ ਆਏ ਇਹ?
ਹਜੇ ਮੈਂ ਢੋਲ ਨੀ ਚੈੱਕ ਕੀਤਾ ਸੱਚ, ਮੈਂ ਬਾਲਟੀ ਢੋਲ ਵੀ ਧੋਣਾ ਭੈਣੇ।
ਹਾਂ, ਭੁੱਲ ਗਿਆ ਹੋਣਾ ਫਿਰ।
ਅੱਛਾ।
ਉਹ ਮੂੰਗੀ ਮਸਰੀ ਵੀ ਕਾਹਦੀ ਸਸਤੀ ਰਹੇਗੀ?
ਆਪਾਂ
ਹੂੰ।
ਸੌ।
ਅਗਲਾ 150 ਰੁਪਈਆ ਕਿੱਲੋ ਦਿੰਦਾ।
ਦੱਸ।
ਮੂੰਗੀ ਮਸਰੀ ਵੀ ਖਾਣੀ ਔਖੀ ਹੋ ਗਈ।
ਹਾਂ, ਉਹ ਹਰੇਕ ਚੀਜ਼ ਮਹਿੰਗੀ ਹੋ ਗਈ ਹੁਣ।
ਹੈਂ। ਹਾਂ, ਜਾਂ
ਗੱਲ ਤਾਂ ਇਹ ਆ ਵੀ ਮਹਿੰਗੀ ਹੋ
ਸਮਾਂ ਮਹਿੰਗਾ।
ਹੁਣ ਜਾਂ ਵਿੱਚ ਟਮਾਟਰ ਪੈਣੇ ਆ, ਆਦਾ ਪੈਣਾ, ਪਿਆਜ਼ ਪੈਣੇ, ਕਿੱਥਾ ਜਾ ਕੇ ਪੈਣੀ ਆ ਆਪਣਾ ਸੂਈ।
ਗਿਆ।
ਉਹ ਤਾਂ ਪਨੀਰ ਵਰਗੀ ਲੱਗਦੀ ਫਿਰ।
ਫਿਰ ਪਨੀਰ ਜਾਂ ਪਨੀਰ ਖਾ ਲਿਆ ਜਾਂ ਮੂੰਗੀ ਮਸਰੀ ਖਾ ਲਈ।
ਜੇ ਪਨੀਰ ਦੀ ਸਬਜ਼ੀ ਖਾ ਲਈ, ਜੇ ਮੂੰਗੀ ਮਸਰੀ ਦਾਲ ਖਾ ਲਈ।
ਉਹੀ ਤੇ
ਹਾਂ, ਚਲੋ ਕੋਈ ਨਾ, ਹੁਣ ਕੀ ਕਰੇ।
ਇਹ ਜੀ ਵਧੀਆ।
ਐ ਨਾ ਮਹਿੰਗਾ ਹੁੰਦਾ ਜਾਂਦਾ ਸਮਾਂ ਬਹੁਤ।
ਹੋਰ
ਹਾਂ, ਇਹ ਤਾਂ ਹੈ।
ਸ਼ਾਹੀ ਪਨੀਰ ਬਣ ਜਾਂਦਾ।
ਅੱਗੇ ਅੱਗੇ।
ਇੱਕ ਆਪਾਂ ਸ਼ਾਪਿੰਗ ਕਰਕੇ ਲਿਆਉਣੀ ਆ ਜੀ ਥੋੜੀ ਜੀ। ਇੱਕ ਤਾਂ ਸ਼ੁਭਰੀਤ ਦਾ ਜਨਮ ਦਿਨ ਵੀ ਮਨਾਉਣਾ, ਉਹਦੀ
ਮੈਨੂੰ ਤਾਂ ਐ ਨੀ। ਹਾਂ।
ਹਾਂ, ਉਹਨੇ ਵੀ ਕੁਛ ਲੈ ਕੇ ਆਉਣਾ। ਹਾਂ,
ਉਹਨੂੰ ਵੀ ਲੈ ਕੇ ਆਉਣਾ। ਫਿਰ ਮਨਕੀਰਤ ਦੇ ਜਨਮ ਦਿਨ ਦੀ ਵੀ ਆਪਾਂ ਸ਼ਾਪਿੰਗ ਕਰਨੀ ਆ।
ਕਰਨਾ ਕੁਛ ਨਾ ਕੁਛ ਆਹੋ।
ਆਪਾਂ ਸਾਈਕਲ ਹੀ ਲੈ ਆਉਂਗੇ, ਦੋ ਬੱਚੇ ਬਿਠਾ ਲੈਣ ਵਾਲੀ ਜਿਹ ਚ ਬਿਠਾ ਹਨਾ।
ਹਾਂ, ਫਿਰ ਅੰਦਰ ਬਾਹਰ ਜਾਣਾ ਸੀ, ਆਹ ਲੈ ਜਿਆ ਕਰੂੰਗੇ, ਦੂਸਰੀ ਵੀ ਲੈ ਜਿਆ ਕਰਨੀ।
ਉਹ 'ਚ ਹਰਗੁਣ ਬਿਠਾ ਲਈ, ਉਹ 'ਚ ਮਨਕੀਰਤ ਤੇ ਨੂਰ ਦੋਵੇਂ ਬਿਠਾ ਲਏ।
ਨਹੀਂ, ਆ ਵੀ ਲੈ ਜਿਆ ਕਰਨੀ ਜਿਹੜੀ ਹੁਣ ਠੀਕ ਨਹੀਂ ਹੈਗੀ ਵੀ, ਉਹ ਵੀ ਠੀਕ ਕਰਾ ਲੈਣੀ, ਦੋਹੇ ਲੈ ਜਿਆ ਕਰਨੀ ਹੈ।
ਹਾਂ, ਉਹ ਵੀ ਠੀਕ ਕਰਾ ਲੈਣੀ। ਪਰ ਮਨਕੀ
ਸਲਾਉਣ ਨੂੰ ਉਹਦੇ ਚ ਪਾ ਦੇ ਕਰਨੀ, ਘੁੰਮਣ ਨੂੰ ਤੇ ਇਹਦੇ ਹੈਗੀ ਆ ਉਹ।
ਇਹ 'ਚ ਵੀ ਊਂ ਪੈ ਪਿੱਛੇ ਖਾਸੀ ਹੋ ਜਾਂਦੀ ਹੈ, ਪਾ ਹੋ ਜਾਂਦਾ ਇਹ 'ਚ।
ਪਰ ਮਨਕੀਰਤ ਨੇ ਪਿੱਛੇ ਤੇ ਨੂਰ ਦਾ ਲੱਕ ਕੁੱਟ ਦਿਆ ਕਰਨਾ ਬਹੁਤ।
ਹੋਰ ਇਹਨੂੰ ਮੂਹਰੇ ਬਿਠਾਉਣਾ ਪਏ ਕਰਨਾ।
ਨੂਰ ਨੇ ਵਿੱਚ ਮੂਹਰੇ ਬੈਠਣਾ, ਪਿੱਛੇ ਬੈਠਣਾ ਹੈ ਨਹੀਂ।
ਹਾਂ,
ਮੂਹਰੇ ਪਿੱਛੇ ਬੈਠਣਾ ਨਹੀਂ।
ਤੁਹਾਡੇ ਆਹ ਉਰੇ ਕਿਆ ਹੋਇਆ ਵਾ ਲਾਲ ਲਾਲ ਆ ਆਪੇ ਫੜਦੇ ਉੱਪਰ?
ਪਤਾ ਨਹੀਂ, ਪਤਾ ਨਹੀਂ।
ਆਹ ਆਹ, ਅੱਛਾ, ਉਹ ਤਾਂ ਚੁਰੜੀ ਆ, ਚੁਰੜੀ ਜੀ ਦਿਖਦੀ ਪਈ ਆ,
ਵੈਸੇ ਹੀ ਹੋਣਾ ਕੋਈ,
ਉਹਦੇ ਕਰਕੇ ਆ।
ਵੈਸੇ ਹੀ ਹੋ ਗਿਆ ਹੋਣਾ ਕੁਛ।
ਲਾਲ ਲਾਲ ਦਿਖਦਾ ਤਾਂ ਹੋ ਜਾਂਦੀ ਆ।
ਆਏ ਮੈਨੂੰ ਲੱਗਦਾ ਮੇਰਾ ਸਰੀਰ ਵੀ ਠੀਕ ਨਹੀਂ ਹੈਗਾ।
ਅੱਛਾ, ਚੱਲ ਮੌਸਮ ਚੇਂਜ ਹੋ ਰਿਹਾ ਹੁਣ, ਕਿਆ
ਹੂੰ,
ਹੋਰ
ਕਰੇ ਬੰਦਾ।
ਉਹੀ ਤਾਂ ਹੈਗਾ।
ਮੌਸਮ ਚੇਂਜ ਹੁੰਦੇ ਆਪਣੀ ਹਵਾ ਦਿਖਾ ਕੇ ਜਾਂਦਾ ਉਹ ਵੀ।
ਆ ਉਹੀ ਤਾਂ ਹੈ।
ਹੂੰ,
ਸਵੇਰੇ ਜਦ ਮੈਂ ਤੇ ਰਵਿੰਦਰ ਮਾਰਨਿੰਗ ਵਾਕ ਨੂੰ ਉਤਰੇ, ਇੰਨੀ ਠੰਡ ਐਨ ਨਹੀਂ, ਹਵਾ ਐਨ ਵੱਜੀ,
ਮੂੰਹ ਪਰ ਵੱਜਦੀ ਆ
ਬਹੁਤ ਠੰਡ
ਬਰੋਬਰ ਵੱਜੀ।
ਠੰਡੀ ਹਵਾ।
ਹੁੰਦੀ ਆ।
ਫਿਰ ਮੈਂ ਚੁੰਨੀ ਜੀ ਲਪੇਟ ਕੇ ਤਾਂ ਗਈ।
ਆ
ਮੂੰਹ ਪਰ ਟਾਠਾ ਜਿਹਾ ਮਾਰ ਦੇ ਕਰੋ, ਟਾਠਾ ਜਿਹਾ
ਹੂੰ
ਕੱਪੜਾ ਜਿਹਾ ਬਾਹਰ ਪਰ ਐ ਜਦ ਤੁਰਦਾ ਬੰਦਾ ਫਿਰ ਨੀ ਮੂੰਹ ਤੇ ਵਲੇਟ ਹੁੰਦਾ ਕੁਛ ਵੀ,
ਲੱਕ ਨੂੰ ਟਾਠਾ ਜਿਹਾ ਮਾਰ ਦਿਆ।
ਹੂੰ
ਸਾਹ ਜਿਹਾ ਚੜਨ ਲੱਗ ਪੈਂਦਾ ਨਾ ਬੰਦੇ ਨੂੰ।
ਹਾਂ, ਇਹ ਗੱਲ ਹੈਗੀ ਆ, ਫਿਰ ਕੰਫਰਟੇਬਲ ਜਾਂ ਨਹੀਂ ਜਾਂਦਾ ਬੰਦਾ।
ਹਾਂ ਫੇਰ
ਹੂੰ, ਫਿਰ
ਇਹ ਗੱਲ ਤਾਂ ਹੈਗੀ ਆ।
ਜੇ ਉਹ ਸੋਫੀ ਤੁਰੇ ਫੇਰ ਠੀਕ ਹੈ, ਜੇ ਤੇਜ਼ ਤੁਰਨਾ ਫੇਰ ਔਖਾ ਹੋ ਜਾਂਦਾ।
ਨੀ। ਹੂੰ, ਪਰ ਤੇਜ਼ ਤੁਰ ਹੁੰਦਾ ਇਹਨਾਂ ਹੌਲੀ ਵੀ।
ਮੈਂ ਕਹਿੰਦੀ ਅੱਜ ਕੀਰਤਨ ਲੈ ਗਿਆ ਸੀ ਬਾਈ, ਮੈਂ ਤਾਂ ਥੋੜੀ ਦੇਰ ਇੱਥੇ ਤੇ ਲੈ ਗਈ ਉੱਥੇ ਤੱਕ, ਉੱਥੇ ਤੇ ਮੈਂ ਲਾਪਰੀ ਫੜਾਤਾ, ਉੱਥੇ ਤੇ ਫਿਰ ਜਿਉਂ ਆਹ ਪੱਕੀ ਸੜਕ ਤੱਕ ਉਹ ਪਿੱਛੇ ਤੇ ਫੜਾਇਆ ਮੈਨੂੰ ਲਾਪਰੀ ਨੇ, ਫਿਰ ਉੱਥੇ ਤੇ ਫਿਰ ਮੈਂ ਚੱਕ ਕੇ ਲਈ ਇਹਨੇ ਝੂਠ ਸਾਈਕਲ
ਇੱਥੇ ਚੜ ਕੇ ਫੜਾਇਆ ਮੰਮੀ, ਫਿਰ ਗਾਂਹ ਥੱਕ ਗਈ ਬਈ, ਕਹਿੰਦੀ ਫੜ ਲਾ ਮੇਰੀ ਤਾਂ ਬਸ ਬਸ। ਇਹ ਲੁਚਕੀ ਹੋ ਜਾਂਦਾ ਇੱਧਰ ਉੱਧਰ ਹੋਈ ਜਾਣਾ।
ਹੋਰ ਇੱਕ ਲੁਚਕਦਾ ਨਾ ਮੂਹਰੇ ਨੂੰ ਐ ਹੋ ਜਾਂਦਾ ਟੇਢਾ।
ਇੱਧਰ ਇੱਧਰ ਨੂੰ ਗਿਰੀ ਜਾਂਦਾ ਨੇ ਆਹ ਹਰਗੁਣ ਚੱਕਣੀ ਫਿਰ ਵੀ ਠੀਕ ਹੈ, ਇੱਕ ਕਿ ਇੱਕ ਪਾਸੇ ਨੂੰ ਰਹਿੰਦੀ ਤਾਂ ਹੈਗੀ ਆ, ਉਹ ਤਾਂ ਇੱਧਰ ਕਦੇ
ਹੂੰ, ਐ ਨਾ
ਨਹੀਂ ਐ ਨਹੀਂ, ਐ ਹੋ ਜਾਂਦਾ ਟੇਢਾ ਐ, ਸਾਰੇ ਦੋਹੇ ਹੱਥ ਮੂਹਰੇ ਕਰ ਲੈਂਦਾ ਈ।
ਇਹ ਨਾ ਹਜੇ ਥੋੜੀ ਛੋਟੀ ਆ, ਜਿੱਦਣ ਇਹਨੂੰ ਪਤਾ ਲੱਗ ਗਿਆ ਨਾ, ਇਹਨੇ ਵੀ ਦੇਖਿਆ ਕਰਨਾ।
ਹੂੰ।
ਇਹਨੂੰ ਐ ਹੁੰਦਾ ਵੀ ਆਹ ਦੇਖਾਂ, ਉਹ ਦੇਖਾਂ, ਆਹ ਚੀਜ਼ ਦੇਖਾਂ, ਐ ਹੋਈ ਜਾਂਦਾ।
ਇਹਨੇ ਵੀ ਆਹੀ ਕੁਛ ਕਰੇ ਕਰਨਾ।
ਨਹੀਂ ਹਾਂ, ਇਹ ਹੁਣ ਤੇ ਵੀ ਉਹ ਦੁਨੀਆ ਦੇਖਦੀ ਆ, ਹੁਣ ਤੇ
ਇਹ ਪਿੱਛੇ ਨੂੰ ਨਹੀਂ ਕਰੇ ਕਰਨਾ, ਮੈਂ
ਉਹੀ
ਵੀ ਇਹ।
ਨਹੀਂ ਕੁਛ ਕਰਨਾ, ਮੈਂ ਮੂਲੇ ਮੂਲੇ
ਤਾਂ ਹੁਣ ਇਹ ਵੀ ਤਾਂ ਕਈ ਵਾਰ ਰੋਣ ਲੱਗ ਪੈਂਦੀ ਆ।
ਹੂੰ, ਦੇਖੀ
ਦੋਲੇ ਕਰਨਾ, ਮੈਂ ਮੂਲੇ ਮੂਲੇ ਚਾਚੀ ਹੋਈ ਮੂਲੇ ਮੂਲੇ ਦੋਲੇ ਕਰਨਾ ਮੇਰੇ ਪੁੱਤ ਨੇ ਚੂਨੇ ਜੀ ਲਾਡੋ ਮੇਰੀ ਲਾਡੋ ਜੀ। ਲੈ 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 ਲੈ, ਦਾਦੀ ਤੇ ਲੱਤਾਂ ਮਾਰਦੀ ਐ।
ਲੱਤਾਂ ਮਾਰਦੀ ਆ। ਆਲੂ ਇਹ ਮੈਨੂੰ ਦੇ ਦੇ ਲੱਡੂ।
ਜੇ ਛੋਟੀ ਖਾਣਾ ਵੀ ਨਹੀਂ,
ਇਹਨੇ ਕਿੱਥੇ ਖਾਣਾ ਹੁਣ, ਜੀ ਜਾ ਨਹੀਂ ਕਰਦਾ ਇੰਨਾ ਇਹਦਾ।
ਅੱਧਾ ਕੁ ਖਾ ਗਈ ਬਸ, ਇੰਨਾ ਕੀ ਖਾਣਾ।
ਬਸ।
ਹੁਣ ਠੀਕ ਹੋ ਗਈ ਵੈਸੇ। ਜਿਹੜੀ ਮੈਂ ਦੂਈ ਇੱਕ ਹੋਰ ਦਵਾਈ ਪਈ ਸੀਗੀ ਨਾ, ਉਹ ਦਿੱਤੀ, ਉਹ ਠੀਕ ਆ, ਉਹੀ ਦੇ ਦੇਣੀ ਇਹਨੂੰ।
ਖੰਘ ਦੀ ਆ ਉਹੀ ਸ਼ਾਮ ਨੂੰ ਫੇਰਦਾ ਬਈ ਇਹਨੂੰ। ਬਹੁਤ ਔਖੀ ਦਵਾਈ ਲੈਂਦੀ ਆ ਬਈ ਇਹ।
ਕੁਲ ਕੁਲ ਕੇ ਦਵਾਈ ਮੈਂ ਇੱਕ ਇੱਕ ਸੀਸੀ ਸਾਂਭ ਕੇ ਰੱਖੀ ਵੀ, ਜਦੇ ਕੋਈ ਚੇਤਾ ਭੁੱਲ ਜਾਏ ਗੂਗਲ ਤੇ ਸਰਚ ਕਰਕੇ ਜਦੇ ਦੇ ਦਿੰਦੀ।
ਹੂੰ।
ਠੀਕ ਹੈ, ਦਵਾਈ ਤਾਂ ਚਾਹੀਦੀ ਹਰ ਵਕਤ ਘਰਾਂ ਨਿਆਣੇ ਜਦੇ ਦੇ ਹੋ ਜਵੇ।
ਡੋਜ਼ ਲਿਖੀ ਵੀ ਆ ਉੱਪਰ। ਨਿਆਣਿਆਂ ਦੀ ਦਵਾਈ ਕੋਈ ਨਹੀਂ ਸਿੱਟਦੀ ਹੈਗਾ ਆਪਣੀ, ਭਾਵੇਂ ਦੋ ਚਾਰ ਖੁਰਾਕਾਂ ਇੱਕ ਦੀ ਖਾ ਕੇ ਇੱਕ ਦੋ ਰਹਿ ਜਾਣ ਸਿੱਟ ਦਿੰਦੀ, ਪਰ ਨਿਆਣੇ ਇਹਨਾਂ ਦੀ ਤਾਂ ਮੈਂ।
ਇਹਨਾਂ ਦੀ ਸੀਸੀਆਂ ਦਾ ਹੁੰਦੀ ਆ, ਕਿਆ ਕਹਿਣੇ ਵਾਲੀਆਂ।
ਹਾਂ, ਉਹੀ ਤੇ ਘੜੀ 'ਚ।
ਆ ਦੇਖੀ, ਆ ਦੇਖੀ, ਮੇਰਾ ਪੁੱਤ ਸਾਈਕਲ ਹੀ ਚਲਾਉਂਦਾ। ਲਿਆ ਪਿੱਛੇ ਨੂੰ, ਲਿਆਓ ਪਿੱਛੇ ਨੂੰ, ਲਿਆ ਤਾਂ।
ਹੂੰ,
ਉਧਰ ਦੇਖੀ।
ਆਹੋ, ਉਹ ਲੱਗਿਆ ਵਾ ਦਾਦੂ ਨਾਲ ਘੁੰਮਣ, ਦਾਦੂ ਨਾਲ ਸੈਰ ਕਰਨ।
ਉਹਨੂੰ ਸਾਈਕਲ ਹੀ ਦਿਖਦੀ ਉਹਦੇ, ਉਧਰ ਵੀ ਸਾਈਕਲ ਹੀ ਦਿਖਦੀ ਇਹਨੂੰ।
ਹੂੰ,
ਹੈ ਹੀ ਫਸਿਆ ਵਾ ਬੈਠਾ ਉਹ ਸਾਈਕਲ ਹੀ ਚ, ਨਹੀਂ ਕੱਦਾ ਕਰ ਦਿੰਦਾ ਵੀ ਮੈਨੂੰ ਫੜ ਵਿੱਚ।
ਉਹੀ ਤੇ ਕਾਦਾ ਰਾੜਾ ਮਾਰਨ ਲੱਗ ਪੈਣਾ ਸੀ ਉਹਨੇ, ਉਹ ਗੱਲਾਂ
ਹੋਰ।
ਇੱਕ ਅੱਧੀ ਵਾਰ ਜਾਂਦੀ ਵਾਰ ਦਾ ਸਾਗ ਬਣਾ ਲਾਂਗੇ।
ਸੁਣਦੀ।
ਬਣਾਉਣਾ ਸਾਗ ਤਾਂ, ਇਹ ਵਿਆਹ ਜੇ ਥੋੜਾ ਆਪਣਾ ਨਿਬੜ ਜਾਵੇ ਨਾ, ਫਿਰ ਤਾਂ ਸੈਰ ਕਰਦੀਆਂ ਕਰਦੀਆਂ ਨੇ ਤੋੜ ਲਿਆਉਣਾ ਸੀ।
ਇੱਕ ਦਿਨ ਤੋੜ ਲਿਓ, ਇੱਕ ਦਿਨ ਧਰ ਧਰ ਲਿਓ।
ਨਾ, ਜਿੱਦਾਂ ਅਸੀਂ 9 ਵਜੇ ਸੈਰ ਕਰਨ ਜਾਂਦੀਆਂ, ਜਦੇ ਤੋੜ ਲੈਣਾ ਅਸੀਂ। ਫਿਰ ਆਉਂਦਿਆਂ ਨੂੰ ਆਪਾਂ ਤਿਆਰੀ ਤਿਊਰੀ ਕਰਕੇ ਬਣਾ ਲੈਣਾ ਫਿਰ ਪਾਪਾ।
ਚਲੋ ਠੀਕ ਆ।
ਸਾਈਕਲੀ ਦੇ ਪਿੱਛੇ ਹੀ ਰੱਖ ਲਿਆਉਣਾ।
ਹਾਂ, ਜਿੱਦਣ ਉਦਣ ਉਹ ਸ਼ਲਗਮਾਂ ਤੇ ਮੂਲੀਆਂ ਲਿਆਏ।
ਔਰ ਅਸੀਂ ਘੁੰਮਣ ਗਏ ਵੇ ਉੱਥੇ ਖੇਤਾਂ 'ਚ, ਬੜੀਆਂ ਸੋਹਣੀਆਂ ਲੱਗੀਆਂ ਵੀਆਂ ਸੀਗੀਆਂ ਆਪਣੇ 'ਚ, ਫਿਰ ਅਸੀਂ ਤੋੜ ਕੇ ਪਿੱਛੇ ਰੱਖ ਲਈਆਂ। ਅਗਾਂਹ ਮੂਲੀਆਂ ਲੱਗੀਆਂ, ਉਹ ਵੀ ਤੋੜ ਕੇ ਅਸੀਂ ਪਿੱਛੇ ਰੱਖ ਲਈਆਂ।
ਹਾਂ, ਚਲੋ ਵਧੀਆ ਗੱਲ ਆ। ਤੇ ਦਿਓ ਜੀ ਇਜਾਜ਼ਤ, ਹੁਣ ਤੁਹਾਨੂੰ ਅਗਲੇ ਬਲੌਗ 'ਚ ਮਿਲਦੇ ਹਾਂ। ਭਾਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਭ ਨੇ ਜਿਹੜੀ ਮੇਰੇ ਚਾਚੇ ਤੇ ਚਾਚੀ ਦੀ ਵਿਆਹ ਦੀ ਵਰ੍ਹੇਗੰਢ ਅੱਜ ਜੀ, ਉਹਦੀਆਂ ਸਾਨੂੰ ਵਧਾਈਆਂ ਦਿੱਤੀਆਂ। ਪਰਮਾਤਮਾ ਤੁਹਾਨੂੰ ਸਭ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ, ਦੇਹ ਅਰੋਗਤਾ ਤੋਂ ਦੂਰ ਰੱਖੇ, ਨਹੀਂ ਸੌਰੀ, ਦੇਹ ਅਰੋਗਤਾ ਬਖਸ਼ੇ, ਦੇਹ ਅਰੋਗਤਾ ਤੋਂ ਦੂਰ ਰੱਖੇ, ਸੌਰੀ ਕਹਿਤਾ ਸੀ ਮੈਂ। ਤੇ ਬਾਕੀ ਭਾਈ ਪਰਵਾਹ ਨਾ ਕਰਿਆ ਕਰੋ, ਮਹਾਰਾਜ ਬੈਠਾ ਨਾ ਜਦੋਂ ਤੱਕ ਦੁਨੀਆ ਦੇ ਉੱਪਰ। ਮਹਾਰਾਜ ਵੀ ਕਈ ਵਾਰ ਪਰਖਦਾ ਵੀ, ਲੈ ਦੇਖਾਂ ਮੇਰਾ ਜਿਹੜਾ ਚੇਲਾ ਹੈ, ਜਿਹੜਾ ਮੈਨੂੰ ਇੰਨਾ ਮੰਨਦਾ ਹੈ, ਉਹ ਕਿੰਨਾ ਕੁ ਮੇਰੇ ਤੇ ਵਿਸ਼ਵਾਸ ਰੱਖਦਾ ਹੈ।
ਦੇ ਦੋ
ਮੰਨ ਕੇ ਚਲੋ ਕੋਈ ਫਲਾਣਾ ਬੰਦਾ ਆਇਆ, ਉਹਨੇ ਮੈਨੂੰ ਇਹ ਬੋਲਿਆ ਜੈਸਮੀਨ ਏਦਾਂ, ਜੈਸਮੀਨ ਏਦਾਂ, ਜੈਸਮੀਨ ਏਦਾਂ, ਜੇ ਤਾਂ ਮੈਂ ਉਹਨੂੰ ਜਵਾਬ ਦੇਤਾ ਤਾਂ ਉਹਦੇ ਤੇ ਮੇਰੇ 'ਚ ਕੋਈ ਫਰਕ ਨਹੀਂ ਰਿਹਾ। ਜੇ ਮੈਂ ਉਸ ਟਾਈਮ ਚੁੱਪ ਕਰ ਗਈ ਤਾਂ ਜਿਹੜੀ ਮਹਾਰਾਜ ਨੇ ਜਵਾਬ ਦੇਣਾ ਹੈ, ਉਹਦੇ ਵਰਗੀ ਕੋਈ ਰੀਸ ਹੈ ਨਹੀਂ।
ਦੰਦੀ ਵੱਢ ਕੇ ਖਾਈ।
ਚਲੋ ਕਹਿੰਦੇ ਮਹਾਰਾਜ ਦੀ ਸੱਟ ਤੋਂ ਬਚਣਾ ਚਾਹੀਦਾ, ਉਹਦੀ ਸੱਟ ਬਹੁਤ ਭੈੜੀ ਆ। ਤੇ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਜੀ।
ਜਦ ਰੱਬ ਮਾਰਦਾ ਨਾ।
ਹਾਂ, ਰੱਬ ਜਦੋਂ ਮਾਰਦਾ ਕਸੂਤੀ ਮਾਰਦਾ।
ਉਹੀ ਤੇ।
ਰੱਬ ਜਦੋਂ ਮਾਰਦਾ ਵੇ ਸੱਟ ਮਾਰਦਾ। ਠੀਕ ਆ, ਤੇ ਦਿਓ ਜੀ ਇਜਾਜ਼ਤ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਰੱਖੇ ਦੂਰ। ਓਕੇ ਜੀ, ਫਿਰ ਬਾਏ ਬਾਏ।